ਸੋ ਉਲਾਮੈ ਦਿਨੈ ਕੇ ਰਾਤੀ ਮਿਲਣ ਸਹੰਸ। ਸੋ ਉਲਾਮੈ ਦਿਨੈ ਕੇ, ਉਲਾਮਾ ਕਹਿੰਦੇ ਆ ਜਦੋਂ ਕੋਈ ਬੱਚਾ ਗਲਤੀ ਕਰ ਆਂਦਾ ਹੈ ਨਾ, ਤੇ ਘਰ ਜੋ ਲੋਕ ਆ ਕੇ ਮਾਂ ਨੂੰ ਪਿਓ ਨੂੰ ਕਹਿੰਦੇ ਨੇ ਵੀ ਤੁਹਾਡੇ ਬੱਚੇ ਨੇ ਗਲਤੀ ਕੀਤੀ ਹੈ, ਇਹ ਉਲਾਮਾ ਹੈ। ਉਲਾਮਾ ਦਿੱਤਾ ਕਿਸੇ ਨੇ। ਬੜੇ ਉਲਾਮੇ ਬੱਚਿਆਂ ਦੇ ਛੋਟੇ ਹੁੰਦਿਆਂ ਮਾਂ ਪਿਓ ਨੂੰ ਮਿਲਦੇ ਨੇ। ਸਤਿਗੁਰੂ ਕਹਿੰਦੇ ਨੇ ਸੌ ਉਲਾਮੇ ਦਿਨੇ ਕੇ, ਜੇ ਤੂੰ ਪਰਮੇਸ਼ਵਰ ਦੀ ਭਗਤੀ ਨਹੀਂ ਕਰਦਾ, ਬੰਦਗੀ ਨਹੀਂ ਕਰਦਾ, ਤੇ ਸੱਚ ਜਾਣੀ ਸੋ ਸਮਝ ਤੈਨੂੰ ਸੌ ਉਲਾਮੇ ਮਿਲ ਗਏ ਦਿਨ ਦੇ, ਜੇ ਤੂੰ ਦਿਨੇ ਰੱਬ ਦੀ ਯਾਦ ਨਹੀਂ ਕੀਤੀ। ਰਾਤੀ ਮਿਲਣ ਸਹੰਸ, ਇਹ ਸਾਰੀ ਰਾਤ ਵੀ ਪਰਮੇਸ਼ਵਰ ਨੂੰ ਯਾਦ ਨਹੀਂ ਕੀਤਾ, ਸਵੇਰੇ ਅੰਮ੍ਰਿਤ ਵੇਲੇ ਉੱਠਿਆ ਵੀ ਨਹੀਂ, ਚੌਥੇ ਪਹਿਰ ਰਾਤ ਦੇ, ਤੇ ਸਾਹਿਬ ਕਹਿੰਦੇ ਸਮਝ ਲਾ ਹਜ਼ਾਰ ਉਲਾਮੇ ਤੈਨੂੰ ਮਿਲ ਗਏ ਨੇ। ਸਿਫਤ ਸਲਾਹ ਛੱਡ ਕੇ, ਪਰਮਾਤਮਾ ਦੀ ਸਿਫਤ ਸਲਾਹ ਛੱਡ ਕੇ ਕਰੰਗੀ ਲੰਗਾ ਹੰਸ। ਕਰੰਗੀ, ਕਰੰਗੀ ਦਾ ਅਰਥ ਹੈ ਪਿੰਜਰ। ਇੱਕ ਸ਼ਬਦ ਗੁਰਬਾਣੀ ਵਿੱਚ ਹੋਰ ਆਉਂਦਾ ਹੈ, ਆਉਂਦਾ ਕੁਰੰਗ। ਤੁਸੀਂ ਪੜ੍ਹਿਓ, ਕਦੇ ਪੜ੍ਹਿਆ ਹੋਵੇਗਾ ਆਪ ਜੀ ਨੇ ਕੁਰੰਗ। ਕੁਰੰਗ ਦਾ ਅੱਖਰੀ ਅਰਥ ਹੁੰਦਾ ਹੈ ਹਿਰਨ। ਇੱਥੇ ਕਰੰਗੀ, ਕਰੰਗੀ ਮੀਨਸ ਹੱਡੀਆਂ ਦਾ ਪਿੰਜਰ। ਇਹ ਜਿਹੜਾ ਸਰੀਰ ਦਾ ਹੱਡੀਆਂ ਦਾ ਪਿੰਜਰ ਹੈ, ਇਹਨੂੰ ਕਰੰਗੀ ਕਹਿੰਦੇ। ਕਰੰਗੀ ਲੱਗਾ ਹੰਸ। ਹੰਸ, ਹੰਸ ਕੀ ਹੈ? ਜੀਵ ਦਾ ਸੁਭਾਅ ਹੈ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ। ਉਹਨੇ ਦੁੱਧ ਦੇ ਪਾਣੀ ਵਿੱਚੋਂ ਕੇਵਲ ਦੁੱਧ ਦੁੱਧ ਪੀਣਾ ਹੈ, ਭਾਵ ਉਹ ਦੁੱਧ ਨੂੰ ਪਾਣੀ ਤੇ ਦੁੱਧ ਨੂੰ ਵੱਖਰਾ ਤੇ ਪਾਣੀ ਨੂੰ ਵੱਖਰਾ ਕਰ ਦਿੰਦਾ ਹੈ। ਹੰਸ ਦੀ ਖੁਰਾਕ ਹੈ ਹੀਰੇ ਮੋਤੀ, ਉਹ ਹੀਰੇ ਮੋਤੀ ਖਾਂਦਾ ਹੈ, ਉਹ ਡੱਡੀਆਂ ਮੱਛੀਆਂ ਨਹੀਂ ਖਾਂਦਾ। ਜਿੱਥੇ ਮਰਜ਼ੀ ਤੁਸੀਂ ਡੱਡੀਆਂ ਮੱਛੀਆਂ ਦੇ ਕੋਲ ਛੱਡ ਆਓ ਜਾ ਕੇ ਹੰਸ ਨੂੰ, ਉਹਨੇ ਮੂੰਹ ਵੀ ਨਹੀਂ ਲਾਉਣਾ ਹੈਗਾ, ਕਿਉਂ ਦਾ ਖਾਣਾ ਹੈ ਹੀ ਨਹੀਂ। ਇੱਕ ਇਨਸਾਨ ਹੀ ਹੈ ਜਿਹੜਾ ਸਾਰਾ ਕੁਝ ਖਾ ਲੈਂਦਾ। ਆਖੋ ਸਤਨਾਮ। ਇਹ ਛੱਡਦਾ ਨਹੀਂ ਕੁਝ ਵੀ, ਜਿਹੜਾ ਮਰਜ਼ੀ ਜਿਹੜੀ ਮਰਜ਼ੀ ਐਟਮ ਜੋ ਮਰਜ਼ੀ ਸਾਨੂੰ ਦੇ ਦਿਓ, ਅਸੀਂ ਸਾਰਾ ਕੁਝ ਛਕ ਲੈਂਦੇ ਹਾਂ। ਪਰ ਹੰਸ ਦਾ ਸੁਭਾਅ ਹੈ ਉਹ ਕੇਵਲ ਹੀਰੇ ਮੋਤੀ ਖਾਂਦਾ ਹੈ, ਉਹ ਜੋ ਕੁਝ ਨਹੀਂ ਇਲਾਵਾ ਖਾਏਗਾ, ਕੋਈ ਡੱਡੀਆਂ ਨਹੀਂ, ਕੋਈ ਮੱਛੀਆਂ ਨਹੀਂ। ਹੁਣ ਡੱਡੀ ਮੱਛੀ ਤੋਂ ਅਸੀਂ ਭਾਵ ਅਸੀਂ ਉਹ ਨਹੀਂ ਲੈਣਾ ਮਾਸ, ਨਹੀਂ, ਇਹਦਾ ਮਤਲਬ ਹੈ ਵੀ ਉਹਦੀ ਖੁਰਾਕ ਹੀ ਉਹ ਹੈ। ਇਹਦਾ ਅਰਥ ਇਹ ਹੈ ਕਿ ਉਹਦੀ ਖੁਰਾਕ ਹੀ ਉਹ ਹੈ ਹੀਰੇ ਮੋਤੀ, ਹੋਰ ਨਹੀਂ ਕੁਝ ਖਾਂਦਾ ਉਹ। ਪਰ ਸਾਹਿਬ ਕਹਿੰਦੇ ਵੇਖੋ ਕੀ ਹਾਲਤ ਹੋ ਗਈ ਹੈ, ਹੁਣ ਹੰਸ ਤੇ ਖਾਂਦਾ ਨਹੀਂ। ਕਿਹੜੇ ਹੰਸ ਦੀ ਗੱਲ ਕੀਤੀ ਫਿਰ ਪਾਤਸ਼ਾਹ ਨੇ ਇੱਥੇ? ਹੁਣ ਇਹ ਸਮਝਣਾ ਹੈ ਅਸੀਂ, ਬੜੀ ਡੂੰਘੀ ਵਿਚਾਰ ਮਹਾਰਾਜ ਜੀ ਨੇ ਦਿੱਤੀ ਇਹਨਾਂ ਬਚਨਾਂ ਦੇ ਅੰਦਰ। ਕਹਿੰਦੇ ਸਿਫਤ ਸਲਾਹ ਛੱਡ ਕੇ ਕਰੰਗੀ ਲੱਗਾ ਹੰਸ। ਸਾਹਿਬ ਕਹਿੰਦੇ ਨੇ ਕਰੰਗੀ ਹੱਡੀਆਂ ਦਾ ਪਿੰਜਰ, ਇਹਨੂੰ ਕਾਮ ਵਾਸਨਾ ਵੱਲ ਨਹੀਂ ਲੈ ਕੇ ਜਾਣਾ ਆਪਾਂ ਕੇਵਲ। ਸਾਹਿਬ ਕਹਿੰਦੇ ਨੇ ਵੇਖੋ ਹੰਸ ਕੀ ਹੈ? ਜੀਵ ਆਤਮਾ ਸਾਡੀ ਅੰਦਰਲੀ ਇਹ ਜੀਵ ਆਤਮਾ, ਇਹ ਹੰਸ ਜਿਹੜਾ ਹੈ, ਵੇਖੋ ਹੀਰੇ ਮੋਤੀ ਕੀ ਨੇ? ਪਰਮਾਤਮਾ ਦਾ ਨਾਮ।
ਪਰਮਾਤਮਾ ਦਾ ਨਾਮ ਹੀਰੇ ਮੋਤੀ ਛੱਡ ਕੇ ਇਹ ਜੀਵ ਰੂਪੀ ਹੰਸ ਕੀ ਹੈ? ਇਹ ਹੱਡੀਆਂ ਦਾ ਪਿੰਜਰ, ਕਰੰਗੀ ਲੰਗਾ ਹੰਸ, ਕੇਵਲ ਤੇ ਕੇਵਲ ਇਸ ਹੱਡੀਆਂ ਦੇ ਪਿੰਜਰ ਪਿੱਛੇ ਲੱਗਾ ਹੋਇਆ, ਬਸ ਇਹਨੂੰ ਹੀ ਖਾਣ ਤੇ ਲੱਗਾ ਹੋਇਆ। ਮੀਨਸ ਇਹਦਾ ਭਾਵ ਅਸੀਂ ਹੋਰ ਥੋੜ੍ਹਾ ਜਿਹਾ ਡੂੰਘਾ ਕਿਵੇਂ ਕਰਾਂਗੇ ਵਿਚਾਰਨ ਦਾ, ਕਿ ਇਹ ਜਿਹੜਾ ਜੀਵ ਰੂਪੀ ਹੰਸ ਹੈ ਕੇਵਲ ਨਿੰਦਿਆ ਵਿੱਚ, ਉਹ ਵੀ ਤੇ ਸਰੀਰ ਹੱਡੀਆਂ ਦਾ ਪਿੰਜਰ ਹੀ ਹੈ ਨਾ, ਨਿੰਦਿਆ ਵਿੱਚ, ਚੁਗਲੀ ਦੇ ਵਿੱਚ, ਵਿਕਾਰਾਂ ਦੇ ਵਿੱਚ, ਕੇਵਲ ਤੇ ਕੇਵਲ ਇਹ ਜੀਵ ਹੰਸ ਇਸੇ ਵਿੱਚ ਲੱਗਾ ਹੋਇਆ, ਕਰੰਗੀ ਲੱਗਾ ਹੰਸ। ਇਹਨੇ ਨਾਮ ਰੂਪੀ ਹੀਰਾ ਮੋਤੀ ਛੱਡ ਦਿੱਤਾ ਹੈ, ਇਹ ਨਹੀਂ ਖਾ ਰਿਹਾ। ਸਾਹਿਬ ਕਹਿੰਦੇ ਨੇ ਫਿਰ ਯਾਦ ਰੱਖੀ, ਸੋ ਉਲਾਮੈ ਦਿਨੈ ਕੈ ਰਾਤੀ ਮਿਲਣ ਸਹੰਸ। ਤੁਸੀਂ ਲਾ ਲਓ ਇੱਕ ਦਿਨ ਦੇ ਸੌ ਤੇ ਰਾਤ ਦੇ ਹਜ਼ਾਰ ਕਿੰਨੇ ਹੋ ਗਏ? ਗਿਆਰਾਂ ਸੌ, ਤੇ ਤੀਹ ਦਿਨਾਂ ਦੇ ਤੁਸੀਂ ਲਾ ਲਓ ਫਿਰ ਕਿੰਨੇ ਬਣ ਗਏ। ਫਿਰ ਤੁਸੀਂ ਇੱਕ ਸਾਲ ਦੇ ਲਾ ਲਓ ਕਿੰਨੇ ਬਣ ਗਏ। ਫਿਰ ਤੁਸੀਂ ਅੱਗੇ ਹੋਰ ਮਲਟੀਪਲਾਈ ਕਰ ਲਓ, ਗੁਣਾ ਕਰ ਲਓ, ਕਿੰਨੇ ਬਣ ਗਏ। ਇੰਨੇ ਉਲਾਮੇ ਸਾਡੇ ਸਿਰ ਤੇ, ਇਸ ਨੰਨੀ ਜਿਹੀ ਜੀਵਾਤਮਾ ਦੇ ਸਿਰ ਤੇ ਹੋ ਜਾਣੇ ਜੇ, ਜੇ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕੀਤੀ, ਜੇ ਬੰਦਗੀ ਨਹੀਂ ਕੀਤੀ, ਨਾਮ ਨਹੀਂ ਜਪਿਆ। ਸਾਹਿਬ ਕਹਿੰਦੇ ਇੰਨੇ ਉਲਾਮੇ ਤੁਸੀਂ ਇਕੱਠੇ ਕਰ ਲੋਗੇ। ਸੋ ਹਜ਼ੂਰ ਅੱਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਨਾਮ ਤੋਂ ਬਿਨਾ ਇਹ ਜਿੰਦ ਦੁੱਖ ਪਾਉਂਦੀ ਹੈ, ਜਨਮ ਮਰਨ ਦੇ ਗੇੜ ਵਿੱਚ ਭਟਕਦੀ ਹੈ। ਫਿਰ।